ਫਿਲੌਰ (ਲੁਧਿਆਣਾ) ਕਬੱਡੀ ਕੱਪ ਮਿਤੀ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਟੂਰਨਾਮੈਂਟ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੈ ਮਈਆ ਭਗਵਾਨ ਸਪੋਰਟਸ ਕਬੱਡੀ ਕਲੱਬ ਵੱਲੋਂ ਜੋ ਕੱਪ ਕਰਾਇਆ ਜਾ ਰਿਹਾ, ਉਹ ਬਹੁਤ ਹੀ ਸ਼ਾਨਦਾਰ।
ਰਾਏ ਕਰਦੀ ਰਵੀ, ਰਵੀ ਸੂਰਜ ਨੂੰ ਕਹਿੰਦੇ ਆ, ਸੂਰਜ ਨੂੰ ਭਾਨ ਕਹਿੰਦੇ ਆ, ਸੂਰਜ ਨੂੰ ਖਾਨ ਕਹਿੰਦੇ ਆ। ਨੌਜਵਾਨ ਸੂਰਜ ਵਾਂਗੂ ਜਗਦਾ ਮੁਖੜਾ, ਸੁਖਣਾ ਕਹਿੰਦਾ ਹਾਲੇ ਵੀ ਮੁਖੜੇ ਤੋਂ ਪੈਂਦੀ ਕੋਈ ਛੋੜ ਵੇਖਦਾ ਏ।
ਅੱਠ ਟੀਮਾਂ ਜਿਹਦੇ ਵਿੱਚ ਭਾਗ ਲੈਣਗੀਆਂ, ਜੋ ਕਿ ਪਹਿਲਾ ਇਨਾਮ ਇੱਕ ਲੱਖ ਰੁਪਈਏ ਦਾ ਹੋਵੇਗਾ, ਦੂਜਾ ਇਨਾਮ ਇਕਿਆਸੀ ਹਜ਼ਾਰ ਰੁਪਈਏ ਦਾ ਹੋਵੇਗਾ, ਜੋ ਕਿ ਐਨ ਆਰ I ਵੀਰ ਤੇ ਸਾਡੇ ਸ਼ਹਿਰ ਫਿਲੌਰ ਦੇ ਹਲਕਾ ਫਿਲੌਰ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਉਤਸ਼ਾਹ ਤੇ ਉਤਸ਼ਾਹ ਦੇ ਨਾਲ, ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਇਹ ਕਬੱਡੀ ਕੱਪ ਕਰਾਇਆ ਜਾ ਰਿਹਾ, ਜੋ ਕਿ ਸੱਤਾ ਦੋਸਾਂਝ, ਅਰਸ਼ ਕਜਲਾ, ਜੋ ਵੀ ਮੇਰੇ ਜਿੰਨੇ ਸਾਡੇ ਕਮੇਟੀ ਦੇ ਮੈਂਬਰ ਆ, ਸਾਰਿਆਂ ਦੇ ਵੱਧ ਤੋਂ ਵੱਧ ਸਹਿਯੋਗ ਦੇ ਨਾਲ ਇਹ ਕੱਪ ਕਰਾਇਆ ਜਾ।
ਆਹ ਨੌਜਵਾਨ ਰਵੀ ਤੇ ਦੂਜੇ ਪਾਸੇ ਆਪਾਂ ਪਾਉਂਦਾ ਹੋਇਆ ਟਰਾਈ। ਇੱਕ ਆਪਾਂ ਸੁਰ ਸਿੰਘ ਦੀ ਧਰਤੀ ਦਾ ਬਤੌਰ ਧਾਵੀ ਦੇ ਤੌਰ ਤੇ ਖੇਡਦਾ, ਦੁਨੀਆ ਦੇ ਮਹਿੰਗੇ ਰੇਟਾਂ ਦੇ ਵਿੱਚ ਨਾਮ ਹੈ। ਇੱਕ ਆਪਾਂ ਤੁਹਾਡੇ ਸਾਹਮਣੇ ਮੁਕਾਬਲਾ ਕਰਦਾ ਹੋਇਆ ਕਿ ਘਰ ਕੀ ਸੀ ਸਾਡਾ ਉੱਥੇ, ਕਿਲਾ ਸੀ ਫਿਲੌਰ ਦਾ, ਕਿਹੜੀ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਜਿਹੜੀ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਫੜੀਏ ਆਹ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਬਾਬਾ ਡੀਜੇ ਮਿਕਸ ਦਾ, ਬਹੁਤ ਵੱਡਾ ਨਾਮ ਹੈ। ਆਹ ਟੀਮ ਬਣਾਈ ਹੈ ਬੜੀ ਟੀਮ ਉਹਨਾਂ ਦਾ ਨਾਲ ਸਾਡਾ ਵੀਰ ਹੈ ਕਿ ਚਾਚੂ ਸਾਰੀ ਸੋਹਣੇ ਪਾਸ ਕਬੱਡੀ ਪਾ ਰਿਹਾ ਹੈ ਤੇ ਸੇਮ ਨੰਬਰ ਫੰਡਾ ਘੋੜਾ ਨਹੀਂ ਭਾਰੀ ਦਾ, ਉਹਦੇ ਨਾਲ ਠਾਣ ਦੇ ਟੱਕਰ ਪਾਈ ਸਾਰੀ ਦਾ।
ਇਹ ਦੂਸਰਾ ਕੱਪ ਹੈ ਜੀ, ਦੂਸਰਾ ਕਬੱਡੀ ਕੱਪ ਹੋ ਰਿਹਾ। ਬਹੁਤ ਹੀ ਉਤਸ਼ਾਹ ਦੇ ਨਾਲ ਇਸ ਨੂੰ ਜਿਹੜਾ ਹੈ ਖਿਡਾਰੀ ਜਿਹੜੇ ਆ, ਬਹੁਤ ਚੋਟੀ ਦੇ ਖਿਡਾਰੀ ਜਿਹੜੇ ਇਸ ਵਿੱਚ ਭਾਗ ਲੈ ਰਹੇ ਨੇ।
ਕਾਕੇ ਦੀਆਂ ਗੱਲਾਂ ਜਿਹੜਾ ਤੱਕ ਇਹਨਾਂ ਗਰਾਊਂਡਾਂ ਵਿੱਚ ਹੁੰਦੀਆਂ ਰਹਿਣਗੀਆਂ। ਸਾਰੀ ਸਾਰੀ ਵਾਲੇ ਕਾਕੇ ਦਾ ਪੇਂਡੂ ਹਰਦੀਪ ਇਸ ਸਮੇਂ ਕਬੱਡੀ ਪਾ ਕੇ ਪਾਰ ਦਾ ਵਾਅਦਾ ਕਰ ਗਿਆ।
ਸਰ, ਜੇ ਗੱਲ ਕਰਦੇ ਹਾਂ ਤੋਂ ਪਹਿਲੇ ਸਮੇਂ ਦੀ ਕਬੱਡੀ ਤੇ ਅੱਜ ਦੀ ਕਬੱਡੀ 'ਚ ਕੀ ਫਰਕ ਵੇਖ ਰਹੇ ਹੋ?
ਸੁੱਖੀ ਬਿਲਤ ਹੋਰਾਂ ਮੁਬਾਰਕਬਾਦ ਹੈ।
ਜੋ ਪਹਿਲੇ ਸਮੇਂ ਦੀ ਕਬੱਡੀ ਸੀ, ਉਹਦੇ ਵਿੱਚ ਤਾਂ ਖੇਡਾਂ ਹੀ ਖੇਡਾਂ ਸੀ, ਇਨਾਮ ਕੋਈ ਨਹੀਂ ਸੀ।
ਜਤਿੰਦਰ ਚਾਹਲ ਹੋਰਾਂ ਵੱਲੋਂ ਵੱਡੇ ਮਾਣ ਸਨਮਾਨ ਹੋਏ ਨੇ। ਵੱਡੇ ਵੱਡੇ ਮਾਨਸਰਾਂ ਦਾ ਇਲਾਕਾ ਹੈ। ਜਿੱਤੀ ਮਠੱਡਾ ਬਹੁਤ ਤਕੜਾ ਖਿਡਾਰੀ ਹੋਇਆ ਹੈ।
ਅੱਜ ਜਿਹੜੀ ਕਬੱਡੀ ਆ, ਉਹ ਕੱਖ ਤੋਂ ਲੱਖਾਂ ਦੀ ਬਣਾਤੀ ਆ ਐਨ ਆਰ I ਵੀਰਾਂ ਨੇ, ਸਾਰੇ ਹਲਕਾ ਨਿਵਾਸੀਆਂ ਨੇ।
ਮਾਨੀ ਮਠੱਡੇ ਵਾਲਾ ਤਕੜਾ ਖਿਡਾਰੀ ਹੋਇਆ ਹੈ। ਸੱਤੇ ਮਠੱਡੇ ਹੋਰਾਂ ਦਾ, ਜੈ ਸੌਂਦਰੇ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਜੋ ਹੁਣ ਕਬੱਡੀ ਆ, ਸਾਡੇ ਟਾਈਮਾਂ ਦੇ ਵਿੱਚ ਤਾਂ ਬਹੁਤ ਕਬੱਡੀ ਦਾ ਉਤਸ਼ਾਹ ਹੁੰਦਾ ਸੀ ਖੇਡਣ ਦਾ ਹੀ, ਉਸ ਦੇ ਵਿੱਚ ਕੋਈ ਵੀ ਇਨਾਮ ਕਨਾਮ ਬਹੁਤ ਘੱਟ ਹੁੰਦੇ ਸੀ।
ਔਰ ਸਾਹਿਬ ਸਾਹਿਬ ਇਹ ਸਾਡਾ ਭਰਾ ਵੀਰ ਦੁਆਬਾ ਮੀਡੀਆ ਸੈਂਟਰ ਵਾਲਾ, ਨਾਲ ਕਹਿੰਦੇ ਮਨੀ ਸਿੰਘ ਹੋਰੀ, ਨਾਲ ਗੋਬਿੰਦ ਕੰਗ ਹੋਰੀ। ਅੱਜ ਹੈ ਮਜਬੂਰਾਂ ਸੱਚੀ ਕੋਟ ਦਾ ਵੀ ਵੱਡੇ ਪੱਧਰ ਤੇ ਮਾਣ ਸਨਮਾਨ ਕਰਨਾ ਹੈ ਇਸ ਕਬੱਡੀ ਕੱਪ ਦੇ ਉੱਤੇ।
ਹੁਣ ਜਿਹੜੇ ਇਨਾਮ ਬਹੁਤ ਵੱਡੇ ਤੌਰ ਤੇ ਦਿੱਤੇ ਜਾਂਦੇ। ਮੈਂ ਆਪਣੇ ਵੱਲੋਂ ਸਮੁੱਚੀ ਸੰਗਤ ਨੂੰ, ਸਮੁੱਚੇ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਪਾਓ, ਸਪੋਰਟਸ ਦੇ ਵਿੱਚ ਪਾਓ ਤੇ ਵਿੱਦਿਆ ਜਿਹੜੀ ਆ ਉਹ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪ੍ਰੋਵਾਈਡ ਕਰਾਓ।
ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੇ ਵੀਰਾਂ ਦਾ, ਜਿਹੜੇ ਖਿਡਾਰੀਆਂ ਨੂੰ ਮਾਣ ਸਨਮਾਨ ਦੇ ਰਹੇ ਨੇ। ਔਰ ਤੇ ਨੰਬਰ ਧਾਵੀ ਦਾ ਬੜਾ ਪੁੱਜਾ ਹੋਇਆ ਇਹ ਵੱਡੇ ਦਾ ਪਿੰਡੂ ਮਹਾਨ ਕਬੱਡੀ ਖਿਡਾਰੀ ਦਾ ਕਾਕਾ ਨੇ ਮਸ਼ਹੂਰ ਹੋਇਆ ਖੇਡ ਕਬੱਡੀ ਦੇ ਵਿੱਚ ਅਨੰਦਪੁਰ ਸਾਹਿਬ ਦੇ ਚੈਂਪੀਅਨ ਦਾ ਇੱਕ ਸਾਲ ਹੈ।
ਬਹੁਤ ਵੱਡਾ ਸਹਿਯੋਗ ਆ ਜੀ ਐਨ ਆਰ I ਵੀਰਾਂ ਦਾ, ਸਮੁੱਚੀ ਸਾਧ ਸੰਗਤ ਦਾ, ਜੈ ਮਈਆ ਭਗਵਾਨ ਡੇਰੇ ਵਾਲਿਆਂ ਦਾ ਤੇ ਮਾਣੀ ਮਠੱਡਾ ਦਾ।
ਇਹ ਹੈ ਗੁਰਦੀਪ ਜੀਤਪੁਰੀ ਹੈ।
ਜਿੰਨੇ ਵੀ ਮੇਰੇ ਵੀਰ ਆ, ਜੇ ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂ ਤਾਂ ਬਹੁਤ ਹੀ ਟਾਈਮ ਲੱਗੇਗਾ।
ਆਰ ਕਰਨਾ ਸਾਹਿਬ ਲਾਪੁਰੀਆ ਸਾਡੀ ਤੇ ਕਬੱਡੀ ਟੀਮ ਹੈ, ਇਹ ਜੱਟੋਂ ਦੀ ਟੀਮ ਹੈ। ਮਾਨੀ ਮਠੱਡੇ ਦਾ ਬਹੁਤ ਵੱਡਾ ਸਹਿਯੋਗ ਆਪਣੀ ਕਬੱਡੀ ਨੂੰ ਕਰਵਾਉਂਦੇ ਨੇ।
ਹਰਜੀਤ ਢੇਸੀ, ਸੰਤੋਖ ਸਿੰਘ ਢੇਸੀ, ਸੁਰਿੰਦਰਪਾਲ ਸਿੰਘ ਢੇਸੀ, ਹੋਰ ਜਿੰਨਾ ਵੀ ਸਾਡੀ ਕਲੱਬ ਦੇ ਮੈਂਬਰ ਆ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਆ, ਜੋ ਕਿ ਮਨਜੀਤ ਜਿਹੜਾ ਬੇਕਰੀ ਵਾਲੇ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਇਸ ਕੱਪ ਦੇ ਵਿੱਚ।
ਲੀਟਾ ਤੇ ਨੰਬਰ ਕਬੱਡੀ ਕਲੱਬ ਦੀ ਮੇਰੀ ਟੀਮ ਹੈ, ਸਾਡੀ ਬੇਨਤੀ ਹੈ ਕਿ ਦੂਜੇ ਮੈਚ ਦੀਆਂ ਟੀਮਾਂ ਵੀ ਜਲਦੀ ਤੋਂ ਆ ਜਾਣ। ਅਮਨ ਮਸੀਹ ਵਾਲਾ ਕਹਿੰਦਾ ਵੀ ਪੁਆਇੰਟ ਹੈ ਲੀਡਰ ਦਾ ਸੁਖੀ ਗਿੱਲ ਨੂੰ ਕਬੱਡੀ ਮੁਬਾਰਕਬਾਦ ਆਰ ਸਾਹਮਣੇ ਕਹਿੰਦੇ ਕਿਹੜਾ ਤਿਆਰੀ ਆ, ਉਹ ਕਬੱਡੀ ਪਾ ਰਿਹਾ ਹੈ।
ਅਸੀਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਆਪਣੇ ਨੌਜਵਾਨ ਵੀਰਾਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਕਿ ਉਹਨਾਂ ਨੂੰ ਸਪੋਰਟਸ ਵੱਲ ਲਗਾਓ ਤੇ ਵਿੱਦਿਆ ਨੂੰ ਤੋਰੋ।
ਜਸਵੀਰ ਥੋੜਾ ਚੌਕੀ ਦੇ ਪੁੱਤਰ ਵੱਡੇ ਵੱਡੇ ਫਨਕਾਰਾਂ ਨੇ ਗਾਏ ਜਦੋਂ ਟਕਰਾਰੇ ਚੋਰੀ ਚੋਰੀ ਚੜ ਕੇ ਸ਼ੇਰ ਸਿੰਘ ਹੋਰਾਂ ਦਾ ਸੋਹਣੇ ਪਿੰਡ ਹੈ, ਬੜਾ ਚੌੜੇ ਇਲਾਕੇ ਦਾ ਬੜਾ ਮਸ਼ਹੂਰ ਪਿੰਡ ਹੈ।
ਜੋ ਵੀ ਆਪਣੇ ਜੋ ਸਪੋਰਟਸ ਵੱਲ ਬੱਚਾ ਜਾਊਗਾ, ਉਹ ਬਿਜੀ ਰਹੂਗਾ, ਉਹ ਕਦੇ ਵੀ ਨਸ਼ਿਆਂ ਦੇ ਵੱਲ ਆਪਣਾ ਧਿਆਨ ਨਹੀਂ ਕਰੇਗਾ।
ਔਰ ਦੂਜੇ ਪਾਸੇ ਕਹਿੰਦੇ ਗੁੱਜਰ ਸੰਦੀਪ ਗੁੱਜਰ ਮੁਕਾਬਲਾ ਕਰਦਾ ਹੋਇਆ।
ਉਹਨਾਂ ਦੇ ਮਾਪਿਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਐਜੂਕੇਸ਼ਨ ਤੇ ਸਪੋਰਟਸ ਵੱਲ ਨੂੰ ਤੋਰੋ।
ਤਾੜੀਆਂ ਵੱਜਦੇ ਨੰਬਰ ਕਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਪੰਮੂ ਦਾ ਵੀ ਤਕੜਾ ਟਰਾਲੀ ਫੈਸਲਾ।
ਵੱਡੇ ਕਾਫਲੇ ਦੇ ਨਾਲ ਵੱਡੇ ਵੀਰ ਪੁੱਜੇ ਹੋਏ ਹੈ। ਪੂਰੀ ਧਰਤੀ ਆ ਪੋਪਾਏ ਮੌਲੀ ਵਾਲਾ ਹੈ। ਇਹ ਹੈ ਕਹਿੰਦੇ ਸੁਹਾਣੇ ਵਾਲੇ ਪੰਮੇ ਦਾ ਯਾਰ, ਪੰਮੇ ਦੀ ਯਾਦ ਹੈ ਤੇ ਸਾਹਿਬ ਦਾ ਪਿਆਰ ਆ ਪੋਪੇ ਦੇ ਨਾਲ। ਆ ਹਰਿਆਣੇ ਤੋਂ ਚੱਲ ਕੇ ਆਇਆ ਹੈ। ਇਹਦਾ ਮਕੰਦਪੁਰ ਪਿੰਡ ਆ ਮੇਰੇ ਦਰਸ਼ਕ ਵੀਰੋ, ਪੰਜੋਖਰਾ ਸਾਹਿਬ ਮੇਰੇ ਵੀਰੋ ਇਤਿਹਾਸਕ ਗੁਰੂ ਘਰ ਦੇ ਲਾਗੇ ਇਸ ਨੌਜਵਾਨ ਦਾ ਮਕੰਦਪੁਰ ਪਿੰਡ ਹੈ, ਪਰ ਤਨੂੰ ਹੈ ਨਸਰਾਲੇ ਦੀ ਧਰਤੀ ਦਾ ਹੈ। ਇਹ ਵੀ ਜਾਫੀ ਬੜਾ ਕਮਾਲ ਦਾ ਔਰ ਟੱਕਰ ਸਿਰੇ ਦੀ, ਬੱਲੇ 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 ਬੱਲੇ, ਪਰ ਨੰਬਰ ਰੇਡਰ ਦਾ ਹੈ, ਨੰਬਰ ਰੇਡਰ ਦਾ ਹੈ। ਆ ਵੀ ਮਿੱਤਰਾ ਪਾ ਕਬੱਡੀ ਮਾਹੀ ਸਾਹਿਬ, ਪੈਂਦੀ ਹੋਈ ਰੇਡ ਤੇ ਕਰ ਦੋ ਸਿਫਤ।
ਪੈਂਦੀ ਹੈ ਕਬੱਡੀ ਦੇ ਚੜ ਚੜ ਕੇ ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ। ਰਾਜੇ ਖੇਲੇ ਦੇ ਪਿੰਡਾਂ ਦੇ ਵਿੱਚ ਕਬੱਡੀ ਖੇਡੀ ਜਾ ਰਹੀ ਹੈ। ਹੋਲਡ ਵਾਲੇ ਨੰਬਰ ਦਾ ਫੈਸਲਾ ਦੇ ਦਿਓ ਜੀ ਡਾਕਟਰ ਜੀ ਸਵਾਗਤ ਸਾਹਿਬ, ਹੋਲਡ ਵਾਲੇ ਨੰਬਰ ਦਾ ਫੈਸਲਾ ਵੀ ਦੇ ਦਿਓ, ਬਹੁਤ ਮਿਹਰਬਾਨੀ। ਲਓ ਸੁਨੀਲ ਫਤਿਹਪੁਰੀਆ ਵਾਲਾ ਚੌਕ ਢਲਵਾਨ ਕਹਿੰਦੇ ਸੰਧੂ ਹੋਰਾਂ ਵੱਲੋਂ ਦਿੱਤਾ ਜਾ ਰਿਹਾ ਹੈ ਔਰ ਦੂਜਾ ਭਰਾ ਕਿਹੜਾ ਸੰਦੀਪ ਜੂਗੇ ਤੇ ਦਿਨੇਸ਼ ਸ਼ਰਮਾ ਜੀ, ਇਹਨਾਂ ਭਰਾਵਾਂ ਵੱਲੋਂ ਦਿੱਤਾ ਜਾ ਰਿਹਾ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਲਓ ਸਾਹਮਣੇ ਭਾਈ ਫਿਰ ਰੇਡ, ਇੱਕ ਪਾਸੇ ਸੁੱਖ ਹੈ, ਦੂਜੇ ਪਾਸੇ ਸੰਦੀਪ ਗੁੱਜਰ, ਮੁੰਡਾ ਗੁੱਜਰਾਂ ਦਾ ਕਰਦਾ ਹੈ ਟਰਾਈ, ਮਾਰਦਾ ਹੈ ਧੱਕੇ ਤੇ।
ਲੁਧਿਆਣਾ ਸਨੀ ਰਾਹੋਂ ਮਨੀ ਸਿਧਵਾਂ, ਸੋਨੂ ਝਿੰਗੜ ਵੀਰੇ ਬਾਈ ਦਾ, ਸ਼ੈਮ ਕੋਟ ਦਾ ਤੇ ਨਾਲ ਮੋਨੂ ਤਲਵੰਡਾ ਜਿੰਦਰ ਹਰੀਪੁਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ, ਰਣਜੀਤ ਟਵਾਲ ਹੋਰਾਂ ਦਾ, ਦੀਪ ਬਠੱਡਾ ਜੀ ਉਹ ਵੀ ਲੈਣ ਜੁੜੇ ਹੋਏ ਨੇ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਜਿਹਨਾਂ ਦੇ ਇਲਾਕੇ ਦੇ ਵਿੱਚ ਕਬੱਡੀ ਹੋ ਰਹੀ ਹੈ। ਐਮਐਲ ਬਾਸੀ ਹੋਰਾਂ ਦਾ, ਸਾਹਿਲ ਮੋੜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਵੀਰਾਂ ਦਾ।
ਬਹੁਤ ਬਹੁਤ ਧੰਨਵਾਦ ਹੈ। ਸਾਡੀ ਛੋਟੀ ਬੱਚੀ ਜੈਸਮੀਨ ਕੌਰ, ਉਸ ਬੱਚੀ ਦੀ ਯਾਦ ਹੈ ਔਰ ਉਸ ਸ੍ਰੀ ਅਨੰਦਪੁਰ ਸਾਹਿਬ ਦਾ ਇਤਿਹਾਸ ਬੋਲਦਾ ਹੈ। ਚਾਰ ਜਾਫੀ ਵੇਖਦਾ, ਸ਼ਾਹਪੁਰ ਦੀ ਟੀਮ ਹੈ। ਆਓ ਵੇਖਣਾ ਵੀ ਨਾਲ ਪੋਪਾ ਮੌਲੀ ਦਾ ਲੱਗਿਆ ਹੋਇਆ ਮੇਰੇ ਵੀਰੋ, ਸਿੱਪੀ ਦਾ ਕੋਟ ਕਲਾਂ ਪਿੰਡ ਹੈ। ਸੀਯੂ ਆਹ ਮੇਰੇ ਵੀਰੋ ਲਵਲੀ ਯੂਨੀਵਰਸਿਟੀ ਦੇ ਲਾਗੇ, ਸੀਯੂ ਯੂਨੀਵਰਸਿਟੀ ਦੀ ਗੱਲ ਵੱਖਰੀ ਹੈ, ਪਰ ਆਹ ਪ੍ਰੋ ਲੀਗ ਖੇਡਿਆ ਮੇਰੇ ਵੀਰੋ, ਜਾਫੀ ਬੜਾ ਕਮਾਲ ਦਾ ਹੈ। ਆਹ ਮੁੰਡੇ ਦੇ ਜੱਫੇ ਵਧੀਆ ਲੱਗਦੇ ਆ, ਤਾੜੀਆਂ ਮਾਰਦੇ ਮੇਰੇ ਵੀਰੋ। ਲੈ ਵੀ ਅੰਬੇ ਦਾ ਨਾਂ ਦੱਸੀ, ਕਿਹਦਾ ਇਹ ਪੁੱਤ, ਕਿਹਦਾ ਪੋਤਾ ਜੋੜਿਆ ਹੈ, ਕੱਢਿਆ ਇਹ ਕਿਹੜੇ ਕੋਚ ਮਹਾਨ ਦਾ ਪੁੱਤ, ਜਿਹਨਾਂ ਮਾਮਾ ਦੇ ਕਬੱਡੀ ਖੇਡਦੇ ਨਾਮ ਉੱਚਾ ਹੋ ਜਾਏ ਪੂਰੇ ਖਾਨਦਾਨ ਦਾ। ਬੱਗੇ ਦਾ ਸੁਹਾਣਾ ਪਿੰਡ ਹੈ, ਪੈਂਦੀ ਹੋਈ ਰੇਡ ਮਾਹੀ ਸਾਹਿਬ ਚੱਕਿਓ ਮਾਈਕ।
ਐਡਾ ਸੁਹਾਣੇ ਵਾਲਾ ਕਬੱਡੀ ਪਾ ਰਿਹਾ ਕਿ ਕੋਈ ਦੂਰ ਦੀ ਗੱਲ ਨਹੀਂ ਦੇਸ਼ ਅੰਦਰ ਕਦੇ ਅਸੀਂ ਵੀ ਹੁੰਦੇ ਤੇ ਸ਼ਾਨ ਵਾਲੇ, ਸਾਡੇ ਕੇਸਰੀ ਦਾ ਨਿਸ਼ਾਨ ਅੱਗੇ।
ਰਾਏ ਸਾਹਿਬ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਤਨਦੇਹੀ ਦੇ ਨਾਲ, ਤਨ ਮਨ ਧਨ ਦੇ ਨਾਲ ਮੇਰੀ ਵੀ ਸੇਵਾ ਕਰਦੇ ਹੈ ਸਾਡੇ ਰੰਗਲੇ।
ਵਾਹ ਜੀ ਵਾਹ, ਸਰਦਾਰ ਰਣਜੀਤ ਸਿੰਘ ਜੀ ਭੋਲਾ, ਪ੍ਰਧਾਨ ਟਰੱਕ ਯੂਨੀਅਨ ਫਿਲੌਰ, ਉਹ ਵੀ ਵਿਸ਼ੇਸ਼ ਤੌਰ ਤੇ ਆਏ ਹੋਏ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਜੀਆਂ ਨੂੰ ਆਖਦੇ ਆ। ਮਹਾ ਸਿੰਘ ਜੀ ਰਸੂਲਪੁਰ ਵਾਲੇ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ। ਔਰ ਜਿੰਨੀਆਂ ਵੀ ਸ਼ਖਸੀਅਤਾਂ, ਵਾਹ ਜੀ ਵਾਹ, ਸਰਦਾਰ ਬਲਦੇਵ ਸਿੰਘ ਜੀ ਖਹਿਰਾ ਸਾਹਿਬ, ਸਾਬਕਾ ਐਮਐਲਏ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਅੱਜ ਦੇ ਫਿਲੌਰ ਦੇ ਕਬੱਡੀ ਕੱਪ ਤੇ ਆਏ ਹੋਏ ਆ, ਕਿਉਂਕਿ ਫਿਲੌਰ ਦੀ ਧਰਤੀ ਦੇ ਵਿੱਚ ਪੰਜਾਬ ਪੁਲਿਸ ਲਈ ਬਹੁਤ ਵੱਡਾ ਨਾਂ, ਪੰਜਾਬ ਪੁਲਿਸ ਦਾ ਟ੍ਰੇਨਿੰਗ ਸੈਂਟਰ ਮੇਰੇ।
ਕੋ ਕਹੇ ਫਕੀਰ, ਜਿਨ੍ਹਾਂ ਦੇ ਤਪ ਦੇ ਨਾਲ ਤੇ ਭਗਤੀ ਦੇ ਨਾਲ ਸਾਡਾ ਜਿਹੜਾ ਫਿਲੌਰ ਸ਼ਹਿਰ ਜਿਹੜਾ ਵਸਿਆ ਹੋਇਆ, ਮੈਂ ਗੱਲ ਕਰਾਂ ਮਾਂ ਮਈਆ ਭਗਵਾਨ ਜੀ ਦੇ ਦੇ ਨਾਂ ਦੇ ਉੱਤੇ ਜਿਹੜਾ ਇਹ ਅਹ, ਕਬੱਡੀ ਕੱਪ ਮੁੰਡੇ ਕਰਾ ਰਹੇ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇੰਨਾ ਵਧੀਆ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ। ਇਹ ਜਿਹੜੀ ਪੀਰਾਂ ਫਕੀਰਾਂ ਦੀ, ਦੇਸ਼ ਭਗਤਾਂ ਦੀ ਤੇ ਯੋਧਿਆਂ ਦੀ ਧਰਤੀ ਪੰਜਾਬ ਆ, ਇਹਨੂੰ ਨਸ਼ਿਆਂ ਦਾ ਤੇ ਆ ਫੋਨਾਂ ਦਾ ਜਿਹੜਾ ਘੁਣ ਆ ਇਹ ਲੱਗਾ ਹੋਇਆ, ਸੇਕ ਵਾਂਗੂ ਇਹਨੂੰ ਖਾ ਰਿਹਾ। ਇਹ ਮੁੰਡੇ ਜਿਹੜੇ ਕੰਮ ਕਰ ਰਹੇ ਆ, ਬੱਚਿਆਂ ਨੂੰ ਵੱਧ ਤੋਂ ਵੱਧ ਆਪਾਂ ਜਿੰਨਾ ਗਰਾਊਂਡ ਦੇ ਨਾਲ ਮੈਨੂੰ ਲੱਗਦਾ ਕਿ ਆਪਾਂ ਜੋੜ ਦਈਏ, ਇਹ ਤੋਂ ਵੱਡਾ ਕੋਈ ਕੰਮ, ਪੁੰਨ ਦਾ ਕੰਮ ਜਾਂ ਕੋਈ ਦਾਨ। ਟੀਮ ਨੂੰ ਵਧਾਈ ਦਿੰਦਾ ਤੇ ਖਾਸ ਤੌਰ ਤੇ ਮੇਰੇ ਨਾਲ ਜਿਹੜੇ ਮੇਰੇ ਭਾਈਬੰਦ ਆਏ ਹੋਏ ਆ, ਪਿੰਦੂ ਜੌਹਲ ਜੀ, ਜਿਹੜੇ ਇਕਵੰਜਾ ਸੌ ਕੁੜੀਆਂ ਦੀ ਜਿਹੜੀ ਲੋਹੜੀ ਹਰੇਕ ਵਾਰੀ ਹਰੇਕ ਸਾਲ ਪਾਉਂਦੇ ਆ, ਆਪਣੇ ਘੁੜਕਾ ਵਿਖੇ ਖੂਨਦਾਨ ਕੈਂਪ ਲਵਾਉਂਦੇ ਆ, ਲੋੜਵੰਦਾਂ ਦੇ ਬੇਟੀਆਂ ਦੇ ਵਿਆਹ ਕਰਦੇ ਆ। ਮੈਨੂੰ ਲੱਗਦਾ ਨਹੀਂ ਕਿ ਵੀ ਇਹਨਾਂ ਨਾਲੋਂ ਜ਼ਿਆਦਾ ਕੋਈ ਸੋਸ਼ਲ ਵਰਕ ਸਾਡੇ ਇਲਾਕੇ ਦੇ ਵਿੱਚ ਕੋਈ ਐਨ ਆਰ ਆਈ ਵੀਰ ਹੋਰ ਆ ਕੇ ਕਰਦਾ। ਐਨ ਆਰ ਆਈ ਇਹਨਾਂ ਚੱਲਦਾ ਸਾਰਾ ਕੰਮ ਸਾਡਾ ਐਨ ਆਰ ਆਈ ਦਾ ਸਿਰ ਦੇ ਉੱਤੇ ਹੀ ਆ, ਪਰ ਉਹਨਾਂ ਵਿੱਚੋਂ ਕੋਈ ਖਾਸ ਚੰਦ ਬੰਦੇ ਹੁੰਦੇ ਆ ਜਿਹੜੇ ਉਹ ਜਿਹੜਾ ਆਪਣਾ ਜਿਹੜਾ ਕਹਿੰਦੇ ਹੁੰਦੇ ਆ, ਜਿਹੜੇ ਕਰਮਾਂ ਦੀ ਲੋ ਆ, ਉਹ ਹਮੇਸ਼ਾ ਛੱਡਦੇ ਰਹਿੰਦੇ ਆ ਤੇ ਚਮਕਦੇ ਰਹਿੰਦੇ ਆ। ਉਹਨਾਂ ਦੇ ਵਿੱਚੋਂ ਇੱਕ ਚਮਕਦਾ ਸਿਤਾਰਾ ਸਾਡਾ ਭਰਾ ਪਿੰਦੂ ਜੌਹਲ ਹੈ। ਤੇ ਮੈਂ ਆਪਣੇ ਵੀਰ ਅਮਿਤ ਆਸ਼ੂ ਸਾਂਪਲਾ ਜੀ ਦਾ, ਜਿਹੜੇ ਖਾਸ ਤੌਰ ਤੇ ਫਗਵਾੜੇ ਤੋਂ ਆਏ, ਉਹਨਾਂ ਦਾ ਤੇ ਆਪਣੇ ਮਨੀ ਧਾਲੀਵਾਲ ਜੀ, ਜਿਹੜੇ ਫਿਲਮਾਂ ਦੇ ਪ੍ਰਸਿੱਧ ਪ੍ਰੋਡਿਊਸਰ ਆ, ਤੇ ਸਾਰੇ ਹੀ ਮੇਰੇ ਭਾਈ ਬੰਦ ਜਿਹੜੇ ਮੇਰੇ ਨਾਲ ਆਏ ਆ, ਮੈਂ ਉਹਨਾਂ ਦਾ ਵੀ ਧੰਨਵਾਦੀ ਆ। ਤੇ ਖਾਸ ਤੌਰ ਤੇ ਕਿ ਗੌਰਵ ਛਿੱਬਰ ਜੀ ਦਾ, ਮੇਰੇ ਮਗਰਲੇ ਭਾਈ ਤੇ ਮੇਰੇ ਸੱਜੇ ਪਾਸੇ ਖੜੇ ਆ, ਸਾਡੀਆਂ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਆਈਆਂ ਤੇ ਅਸੀਂ ਇਹਨਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਆ। ਤੇ ਮੈਂ ਐਂਡ ਦੇ ਉੱਤੇ ਇਹੀ ਕਹਿਣਾ ਕਿ ਮਈਆ ਭਗਵਾਨ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਆ ਕਿ ਇਸ ਜਿਹੜੀ ਕਮੇਟੀ ਹੈ, ਜਿਹੜੀ ਇਹ ਕਬੱਡੀ ਦੀ ਮੁੰਡਿਆਂ ਨੇ ਕਮੇਟੀ ਦੇ ਫੁੱਲ ਜਿਹੜਾ ਵਸਾਉਂਦੇ ਰਹਿਣ, ਤਾਂ ਅਸੀਂ ਏਦਾਂ ਹੀ ਟੂਰਨਾਮੈਂਟਾਂ ਦੇ ਵਿੱਚ ਹਾਜ਼ਰੀ ਲਵਾਉਣ ਪਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ। ਕਹਿੰਦੇ ਜੋ ਹੱਦ ਹੱਦ ਟੱਪੇ ਸੋ ਔਲੀਆ,
ਹੋਰਾਂ ਵੱਲੋਂ ਗੱਗੀ ਸਾਹਿਬ ਵੱਲੋਂ ਆ ਕਹਿੰਦੇ ਨੌਜਵਾਨ ਕਿਸ਼ਨ ਪੋਰੀਆ
ਬੇਹੱਦ ਟਪੇ ਸੋ ਪੀਰ, ਹੱਦ ਅਨਹੱਦ ਦੋਨੋਂ ਟਪੇ, ਵਾ ਕੋ ਕਹੇ ਫਕੀਰ, ਕਬੀਰਾ ਵਾ ਕੋ ਕਹੇ ਫਕੀਰ।
ਨੀਚੇ ਅਸੀਂ ਪਿੰਡ ਚੰਡੀਗੜ੍ਹ ਦੇ ਇਲਾਕੇ ਦਾ ਗਿਆਰਾਂ ਸੌ ਦਾ ਜੱਫਾ ਲਾਇਆ ਹੈ।
ਇਹ ਜਿਹੜੀ ਪੀਰਾਂ ਫਕੀਰਾਂ ਦੀ, ਮਸਤਾਂ ਦੀ, ਯੋਧਵੀਰ ਯੋਧਿਆਂ ਦੀ ਜਿਹੜੀ ਧਰਤੀ ਪੰਜਾਬ
ਕੁਲਵੀਰ ਗਿਆਰਾਂ ਸੌ ਦਾ ਜੱਫਾ ਲਾਉਂਦਾ ਵੀਡੀਓ ਹਰ ਜੱਫਾ ਗਿਆਰਾਂ ਸੌ ਦਾ ਹੋਵੇਗਾ।
ਸਾਹਿਬ ਸ਼ਾਹਪੁਰੀ ਹੈ ਕਹਿੰਦਾ ਵੀ ਗਿਆਰਾਂ ਸੌ ਦਾ ਜੱਫਾ ਲਾਇਆ ਕਿਸ਼ਨਪੁਰੇ ਦੇ ਅਮਰਿੰਦਰ ਲੈ ਕੋਚ ਤੇਰਾ ਤੇਰਾ ਇਕਬਾਲ ਖਾਵੇ ਵੱਲੋਂ ਵੀ ਵੱਡੀ ਤਾਦਾਦ ਦੇ ਵਿੱਚ ਪਰ ਪੈਂਦੀ ਰੇਡ ਜਾਫੀ ਤਿਆਰ ਉਹ ਕਾਲੇ ਦੀ ਧਰਤੀ ਦਾ ਪਾਓ ਨਵੀਂ ਗੱਡੀ ਕਰ ਵੇਖ ਮੁੰਡਾ ਇਸ ਨੇ ਕਮਾਲ ਬੱਲੇ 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 ਪਰ ਨੰਬਰ ਰੇਡਰ ਦਾ ਜੱਟਪੁਰ ਦਾ ਆ ਮਾਰੂਤੀ ਆਈ ਸਾਹਿਬ ਚੱਕੋ ਮਾਈਕ।
ਹੈ, ਇਸ ਧਰਤੀ ਦੇ ਉੱਤੇ ਜਿਹੜਾ ਸਾਡਾ ਸ਼ਹਿਰ ਫਿਲੌਰ ਸਥਿਤ ਆ, ਇਹ ਮਈਆ ਭਗਵਾਨ ਜੀ ਜਿਹੜੇ ਫਕੀਰ ਮਸਤ ਫਕੀਰ ਹੋਏ ਆ, ਉਹਨਾਂ ਦੀ ਜਿਹੜੀ ਆਪਣੀ ਰਹਿਮਤ ਆ ਉਹਦੇ ਨਾਲ ਵਸਿਆ ਹੋਇਆ। ਤੇ ਇਹ ਜਿਹੜੀ ਕਮੇਟੀ ਆ ਆਪਣੀ ਮਈਆ ਭਗਵਾਨ ਦੇ ਨਾਂ ਤੇ ਜਿਹੜਾ ਐਡਾ ਵਧੀਆ ਪ੍ਰੋਗਰਾਮ ਕਰਾ ਰਹੀ ਆ, ਮੈਂ ਸਭ ਤੋਂ ਪਹਿਲਾਂ ਕਮੇਟੀ ਦਾ ਧੰਨਵਾਦ ਕਰਦਾ। ਉਦੋਂ ਬਾਅਦ ਚ ਮੈਂ ਜਿਹੜੇ ਸਵੇਰੇ ਨਾਲ ਭਾਈਬੰਦ ਆਏ ਹੋਏ ਆ, ਸਰਦਾਰ ਪਿੰਦੂ ਜੋਹਲ ਜੀ, ਜਿਹੜੇ ਇਕਵੰਜਾ ਸੌ ਕੁੜੀਆਂ ਦੀ ਲੋਹੜੀ ਪਾਉਂਦੇ ਆ ਤੇ ਸਾਡੇ ਹਲਕੇ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਜੇ ਕੋਈ ਸਮਾਜ ਸੁਧਾਰਕ ਕੰਮ ਕੋਈ ਐਨ ਆਰ I ਵੀ ਕਰਦਾ ਤੇ ਭਾਜੀ ਹੁਣੀ ਕਰਦੇ ਆ।
ਤੇ ਵਾਲਾ ਰੋਟੀ ਵਾਲਾ ਮੈਰੂ ਲੱਗੀ ਜਾ ਰਿਹਾ ਹੈ ਤੇ ਦੂਜੇ ਪਾਸੇ ਕਹਿੰਦੇ ਅੰਬਾ ਅੰਬਾ ਇਸ ਸਮੇਂ ਲੋਹੜੀ ਵਾਲਾ ਦਾ ਮੁਕਾਬਲਾ ਕਰਦਾ ਹੋਇਆ
ਮੈਂ ਇਹਨਾਂ ਦਾ ਇੱਥੇ ਆਇਆਂ ਦੇ ਧੰਨਵਾਦ ਕਰਦਾ ਕਰਦਾ ਭਾਜੀ ਆਸ਼ੂ ਸਾਂਪਲਾ ਜੀ ਦਾ ਖਾਸ ਕਰਕੇ ਫਗਵਾੜੇ ਤੋਂ ਸਾਡੇ ਕੋਲ ਚੱਲ ਕੇ ਆਏ ਟੂਰਨਾਮੈਂਟ ਦੇਖਣ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਦੇਖੋ ਜੀ ਮਿੱਤਰਾਂ ਦੇ ਇੱਕੋ ਜਿਹੇ ਮੇਲ ਨੇ ਗਿਆਰਾਂ ਸੌ ਦਾ ਹੈ। ਸ਼ਾਹ ਦੀ ਟੀਮ ਦਾ ਸਾਹਿਬ ਸ਼ਾਹਪੁਰ ਤੇ ਗੱਗੀ ਕੰਗ ਹੋਣਾ ਵੱਲੋਂ ਬੜੀ ਦੇਰ ਹੋਣਾ
ਗੌਰਵ ਛਿੱਬਰ ਜੀ ਦਾ ਵੀ ਧੰਨਵਾਦ ਕਰਦਾ ਤੇ ਆਪਣੇ ਵੀਰ ਮਨੀ ਧਾਲੀਵਾਲ ਦਾ ਵੀ ਧੰਨਵਾਦ ਕਰਦਾ ਤੇ ਕਮੇਟੀ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇੰਨਾ ਵਧੀਆ ਪ੍ਰੋਗਰਾਮ ਜਿਹੜਾ ਦਿਖਾਇਆ ਤੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਨ ਦਾ ਜਿਹੜਾ ਇਹ ਟੀਮ ਜਿਹੜੀ ਕੰਮ ਕਰ ਰਹੀ ਆ, ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਖੜੇ ਆ ਤੇ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਆ ਕਿ ਵੀ ਇਦਾਂ ਹੀ ਜਿਹੜੀ ਇਹ ਕਮੇਟੀ ਤੇ ਸਾਡਾ ਸ਼ਹਿਰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ।
ਸੱਤੇ ਦੇ ਸਾਹ ਨੇ ਅੱਜ ਪਰ ਭਾਈਆਂ ਵਾਲਾ ਕਰਦਾ ਹੋਇਆ ਟਰਾਈ ਰਾਹੁਲ ਅਗਲੇ ਕੋਲ ਵੱਲ
ਜਦੋਂ ਯੱਗ ਬੰਦੇ ਕਿਸੇ ਕੰਮ ਨੂੰ ਪੈਂਦੇ ਆ, ਪ੍ਰਬੰਧ ਕਾਇਮ ਹੀ ਹੁੰਦਾ। ਮੁੰਡਿਆਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ, ਸਿਆਸੀ ਪੱਧਰ ਤੋਂ ਉੱਤੇ ਉੱਠ ਕੇ ਇਹਨਾਂ ਨੇ ਪ੍ਰੋਗਰਾਮ ਕਰਾਇਆ।
ਕੰਗ ਮਾਈ ਵੀ ਜਿਹੜਾ ਦੀ ਟੀਮ
ਇਹਨਾਂ ਨੂੰ ਮੈਂ ਬਹੁਤ ਜ਼ਿਆਦਾ ਸ਼ਲਾਘਾਯੋਗ ਮੁੰਡਿਆਂ ਨੇ ਕੰਮ ਕੀਤਾ। ਪਰ ਜਦੋਂ ਕੋਈ ਇਹੋ ਜਿਹਾ ਸ਼ਲਾਘਾਯੋਗ ਕੰਮ ਕਰਦਾ, ਆਪਣਾ ਸਾਰਿਆਂ ਦਾ ਫਰਜ਼ ਬਣ ਜਾਂਦਾ ਕਿ ਆਪਾਂ ਉਹਨੂੰ ਵਡਿਆਈਏ ਵੀ ਤੇ ਆ ਕੇ ਇਹਨਾਂ ਦਾ ਹੌਸਲਾ ਵੀ ਵਧਾਈਏ। ਨੌਜਵਾਨ ਪੀੜ੍ਹੀ ਨੂੰ ਇੱਕ ਮੈਸੇਜ ਹੈ ਕਿ ਜਿੰਨੀ ਵਾਰੀ ਜਿੰਨੇ ਬੱਚਿਆਂ ਨੂੰ ਵੱਧ ਤੋਂ ਵੱਧ ਆਪਾਂ ਗਰਾਊਂਡ ਨਾਲ ਜੋੜ ਸਕੀਏ, ਮੈਨੂੰ ਲੱਗਦਾ ਕਿ ਵੀ ਆਪਣੀ ਜਿੱਤ ਹੋਊਗੀ ਜੇ ਆਪਾਂ ਆਪਣਾ ਕੱਲਾ ਕੱਲਾ ਪਿੰਡ ਤੇ ਕੱਲਾ ਕੱਲਾ ਸ਼ਹਿਰ ਸਾਂਭ ਕੇ ਹਰੇਕ ਬੱਚੇ ਨੂੰ ਆਪਾਂ ਦੋ ਘੰਟੇ ਸ਼ਾਮ ਨੂੰ ਜਾਂ ਸਵੇਰੇ ਗਰਾਊਂਡ 'ਤੇ ਲੈ ਆਈਏ, ਤਾਂ ਮੈਨੂੰ ਲੱਗਦਾ ਕਿ ਵੀ ਉਹ ਆਪਣੀ ਵੱਡੀ ਜਿੱਤ ਹੋਊਗੀ।
ਨਵੀਂ ਕਾਰ ਤੋਂ ਪਰ ਸੋਨਾ ਇਸ ਵਾਧਾ ਕਰਦਾ ਹੋਇਆ
ਆਪਾਂ ਸਾਰੇ ਕੰਮ ਸਰਕਾਰਾਂ ਤੇ ਨਾ ਛੱਡੀਏ, ਆਪਾਂ ਆਪਣੇ ਹੱਥ ਲਈ ਵੀ ਕੁਝ ਲਈਏ।
ਬੱਲੇ ਬੱਲੇ।